ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਸਵਾਗਤ ਆ ਜੀ ਸਾਰੇ ਸਰੋਤਿਆਂ ਦਾ G S B channel ਦੇ ਵਿੱਚ। ਤੇ ਅੱਜ ਸਾਡੇ ਨਾਲ ਨੇ ਕਰਨਵੀਰ ਜੀ, ਤੇ ਸਵਾਗਤ ਕਰਦੇ ਹਾਂ ਜੀ ਕਰਨਵੀਰ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਲਾਡੀ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ, ਤੇ ਤੁਹਾਡੀਆਂ ਜਿਹੜੀਆਂ ਵੀਡੀਓਜ਼ ਨੇ ਬਹੁਤ ਜ਼ਿਆਦਾ ਵਾਇਰਲ ਹੋਈਆਂ ਨੇ, ਅਸੀਂ ਵੀ ਦੇਖਦੇ ਹਾਂ, ਤੇ ਸਵਾ- ਸਾਰੀ ਜਿਹੜੇ ਆਪਣੇ ਆਡੀਅੰਸ ਆ, ਦਰਸ਼ਕ ਨੇ ਆਪਣੇ, ਉਹ ਵੀ ਤੁਹਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ।
ਹਾਂਜੀ ਹਾਂਜੀ।
ਤੇ ਕੁਛ ਅੱਜ ਉਹ ਤੁਹਾਡੇ ਬਾਰੇ ਕੁਝ ਜਾਣਨਾ ਚਾਹਣਗੇ, ਤੁਸੀਂ ਆਪਣੇ ਬਾਰੇ ਕੁਛ ਦਿਓ ਜਾਣਕਾਰੀ।
ਮੇਰਾ ਕੰਮ ਹੈਗਾ ਜੀ ਇਲੈਕਟ੍ਰੀਕਲ ਦਾ, ਅਤੇ ਵਿੱਚੋਂ ਸਮਾਂ ਕੱਢ ਕੇ ਅਸੀਂ ਸ਼ਾਮ ਟਾਈਮ ਜਾਂ ਸੰਡੇ ਵਾਲੇ ਦਿਨ ਵੀਡੀਓ ਵਗੈਰਾ ਬਣਾ ਲੈਂਦੇ ਹਾਂ ਜੀ।
ਓਕੇ ਜੀ, ਓਕੇ, ਚਲੋ ਬਹੁਤ ਚੰਗੀ ਗੱਲ ਆ।
ਹਾਂਜੀ।
ਤੇ ਜਿੱਦਾਂ ਤੁਹਾਡੇ ਤੁਸੀਂ ਦੱਸਿਆ ਤੁਹਾਡਾ ਜਿਹੜਾ ਪ੍ਰੋਫੈਸ਼ਨ ਆ ਉਹ ਹੈਗਾ ਇਲੈਕਟ੍ਰੀਸ਼ੀਅਨ ਦਾ।
ਹਾਂਜੀ ਹਾਂ, ਇਲੈਕਟ੍ਰੀਸ਼ਨ ਦਾ ਜੀ।
ਠੀਕ ਹੈ ਜੀ। ਤੇ ਕਰਨਵੀਰ ਜੀ, ਆਪਣਾ ਜਿਹੜੀਆਂ ਤੁਸੀਂ ਵੀਡੀਓਜ਼ ਤਿਆਰ ਕਰਦੇ ਹੋ, ਬਣਾਉਂਦੇ ਹੋ, ਉਹਨਾਂ ਦੇ ਬਾਰੇ ਕੁਝ ਕਹਿਣਾ ਚਾਹੋਗੇ?
ਚਲੋ ਜੀ, ਵੀਡੀਓ ਬਾਰੇ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤੁਹਾਨੂੰ ਦੱਸ ਦਈਏ ਅਸੀਂ ਕਿ ਅੱਜ ਸ਼ਾਮ ਪੰਜ ਵਜੇ ਸਾਡੀ ਵੈਬ ਸੀਰੀਜ਼ ਆ ਰਹੀ ਆ, ਜਿਹਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਅਤੇ ਅੱਜ ਦੇ ਸਮੇਂ ਦੇ ਵਿੱਚ ਜੋ ਕੁਝ ਹੋ ਰਿਹਾ, ਧੋਖਾਧੜੀ ਹੋ ਰਹੀ ਆ, ਜਿੱਦਾਂ ਆਪਣੇ ਬੰਦੇ ਬਾਹਰ ਚਲੇ ਜਾਂਦੇ ਆ, ਇੱਥੇ ਮਤਲਬ ਧਿਆਨ ਨਹੀਂ ਦਿੰਦੇ ਹੈਗੇ ਆਪਣੀ ਜ਼ਮੀਨ ਵਗੈਰਾ, ਘਰ ਵਗੈਰਾ, ਉੱਥੇ ਕੀ ਹੋ ਰਿਹਾ, ਅਤੇ ਉਸ ਬੇਸ 'ਤੇ ਅਸੀਂ ਵੀਡੀਓ ਬਣਾਈ ਆ, ਉਹ ਪਾਰਟ ਦੇ ਵਿੱਚ ਪਾਵਾਂਗੇ ਭਾਈ। ਅਤੇ
ਠੀਕ ਹੈ ਜੀ। ਦਰਸ਼ਕਾਂ ਨੂੰ ਵੀ ਤੁਸੀਂ ਇੱਕ ਕੋਈ ਮੈਸੇਜ ਦੇਣਾ ਚਾਹੋਗੇ ਇਹਦੇ ਬਾਰੇ ਤਾਂ ਕਹਿ ਦਿਓ, ਜਿਹੜੀ ਤੁਹਾਡੀ ਵੀਡੀਓਜ਼ ਆ ਰਹੀ ਆ।
ਦਰਸ਼ਕਾਂ ਨੂੰ ਜੀ, ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਉਹ ਵੀਡੀਓ ਜ਼ਰੂਰ ਦੇਖੋ ਅਤੇ ਉਹ ਵੀਡੀਓ ਬਹੁਤ ਵਧੀਆ ਜੀ, ਉਹ ਤੋਂ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲੂਗਾ।
ਹਾਂਜੀ ਦਰਸ਼ਕੋ, ਜਿੱਦਾਂ ਕਿ ਕਰਨਵੀਰ ਜੀ ਨੇ ਦੱਸਿਆ, ਇਹ ਨਵੀਂ ਜਾਣਕਾਰੀ ਦਿੱਤੀ ਆ ਜਿਹੜੀ ਅੱਜ ਸ਼ਾਮ ਨੂੰ ਪੰਜ ਵਜੇ, ਠੀਕ ਹੈ, ਅੱਜ ਹੀ ਰਿਲੀਜ਼ ਕਰ ਰਹੇ ਹੋ ਨਾ ਜੀ?
ਹਾਂਜੀ ਹਾਂ, ਅੱਜ ਸ਼ਾਮ ਨੂੰ ਪੰਜ ਵਜੇ।
ਅੱਜ ਰਿਲੀਜ਼ ਹੋ ਜਾਣੀ ਆ ਸ਼ਾਮ ਨੂੰ ਪੰਜ ਵਜੇ, ਤੇ ਸਾਰੇ ਦਰਸ਼ਕਾਂ ਨੇ ਜ਼ਰੂਰ ਦੇਖਣੀ ਹੈ ਚੈਨਲ ਤੇ ਜਾ ਕੇ। ਤੇ ਚੈਨਲ ਦਾ ਜਿਹੜਾ ਨਾਮ ਆ, ਤੁਸੀਂ ਜਿਹੜੇ ਮਤਲਬ ਦੇਖ ਰਹੇ ਹੋ ਦਰਸ਼ਕ, ਤੇ ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਆ, GOLD SEVEN BOYS ਹੈ। ਉਸ ਤੇ ਜਾ ਕੇ ਤੁਸੀਂ ਆ ਜਿਹੜੀ ਵੈਬ ਸੀਰੀਜ਼ ਦਾ ਫਸਟ ਪਾਰਟ ਜਿਹੜਾ ਰਿਲੀਜ਼ ਕਰਨ ਲੱਗੇ ਨੇ, ਉਹ ਤੁਸੀਂ ਦੇਖ ਸਕਦੇ ਹੋ, ਸਾਰਿਆਂ ਨੇ ਦੇਖਣਾ ਆ। ਠੀਕ ਹੈ ਜੀ। ਸੈਕਿੰਡ, ਉਹਦੇ ਤੇ ਤੁਸੀਂ ਉਹਨੂੰ ਮੈਸੇਜ ਕਰਨਾ ਆ ਵੀ ਕਿੱਦਾਂ ਦੀ ਉਹ ਵੈਬ ਸੀਰੀਜ਼ ਲੱਗੀ।
ਕਿੱਦਾਂ?
ਠੀਕ ਹੈ ਜੀ। ਤੇ ਚੈਨਲ ਨੂੰ ਆ ਜਿਹੜਾ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਹਲੇ ਤੱਕ ਨਹੀਂ ਕੀਤਾ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਆ। ਤੇ ਆਪਾਂ ਕਰਨ ਜੀ ਨਾਲ ਹੋਰ ਗੱਲਬਾਤ ਕਰਦੇ ਆ, ਇਹਨਾਂ ਦੀ ਲਾਈਫ ਦੇ ਬਾਰੇ ਕੁਝ ਜਾਣਕਾਰੀ ਲੈਂਦੇ ਆ। ਤੇ ਤੁਹਾਡੀ ਲਾਈਫ ਦੇ ਵਿੱਚ ਤੇ ਤੁਹਾਡੇ ਜਦੋਂ ਤੁਸੀਂ ਇਹਦੀ ਲਾਈਨ ਦੇ ਵਿੱਚ ਆਏ ਤਾਂ ਤੁਹਾਡੇ ਜਿਹੜਾ ਪਰਿਵਾਰ ਨੇ, ਯਾਰਾਂ ਦੋਸਤਾਂ ਨੇ, ਰਿਸ਼ਤੇਦਾਰਾਂ ਨੇ ਤੁਹਾਡਾ ਕਿੱਦਾਂ ਦਾ ਸਹਿਯੋਗ ਰਿਹਾ ਉਹਨਾਂ ਦਾ?
ਹਾਂਜੀ ਹਾਂਜੀ। ਰਿਸ਼ਤੇਦਾਰ ਵਗੈਰਾ ਜਾਂ ਆਪਣੇ ਯਾਰ ਦੋਸਤ, ਪਹਿਲਾਂ ਪਹਿਲਾਂ ਤਾਂ ਤੁਹਾਨੂੰ ਪਤਾ ਸਾਰੇ ਕਹਿੰਦੇ ਆ ਵੀ ਤੁਸੀਂ ਕਿੱਦਾਂ ਦਾ ਆਪਣੇ ਕੰਮ ਵੱਲ ਧਿਆਨ ਦਿਓ, ਕੰਮ ਛੱਡ ਕੇ ਤੁਸੀਂ ਕਿੱਦਾਂ ਲੱਗੇ ਹੋ। ਅਤੇ ਉਸ ਤੋਂ ਬਾਅਦ ਜਦੋਂ ਇੱਕ ਦੋ ਵੀਡੀਓ ਚੱਲੀਆਂ, ਸਾਰਿਆਂ ਦਾ ਰਿਸਪੋਂਸ ਵਧੀਆ ਹੀ ਆਉਂਦਾ ਗਿਆ।
ਠੀਕ ਹੈ ਜੀ। ਤੁਹਾਨੂੰ ਸਭ ਤੋਂ ਵੱਧ ਜਿਹੜਾ ਸਹਿਯੋਗ ਮਿਲਿਆ ਉਹ ਕਿਹਨਾਂ ਦਾ ਸੀਗਾ ਤੁਹਾਡੇ ਪਰਿਵਾਰ ਦੇ ਵਿੱਚ ਤੇ ਯਾਰਾਂ ਦੋਸਤਾਂ ਦੇ ਵਿੱਚ?
ਸਹਿਯੋਗ ਮੇਰੀ ਪਤਨੀ ਦਾ ਜ਼ਿਆਦਾ ਰਿਹਾ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਜਾਣੀ ਕਿ ਤੁਹਾਡੀ ਧਰਮ ਪਤਨੀ ਨੇ ਜਾਣੀ ਕਿ ਤੁਹਾਨੂੰ ਜਿਹੜਾ ਸਹਿਯੋਗ ਆ ਉਹ ਦਿੱਤਾ, ਬਾਕੀ ਤੁਹਾਨੂੰ ਇਹ ਕਹਿੰਦੇ ਰਹੇ ਵੀ ਤੁਸੀਂ ਮਤਲਬ ਵੀ ਇਹ ਕਿਹੜੇ ਕੰਮ 'ਚ ਪੈ ਗਏ ਆ ਜੀ।
ਹਾਂਜੀ ਹਾਂ, ਇਹ ਪਹਿਲਾਂ ਇੱਕ ਦੋ ਵੀਡੀਓ ਚੱਲੀਆਂ, ਚਲੋ ਫਿਰ ਸਾਰੇ ਆਪਣੇ ਆਪ ਤੁਹਾਨੂੰ ਪਤਾ ਲੱਗ ਜਾਂਦਾ।
ਕਿ ਜਿਹੜਾ ਤੁਹਾਡਾ ਕੰਮ ਆ, ਪ੍ਰੋਫੈਸ਼ਨ ਆ, ਉਹਨੂੰ ਤੁਸੀਂ ਕਿ- ਕਿਸ ਤਰੀਕੇ ਨਾਲ ਫਿਰ ਕਰਦੇ ਹੋ, ਕਿੱਦਾਂ ਵੀਡੀਓਜ਼ ਕਿੱਦਾਂ ਬਣਾਉਂਦੇ ਹੋ, ਕਿੱਦਾਂ ਟਾਈਮ ਕੱਢਦੇ ਹੋ ਆਪਣੇ ਕੰਮ
ਉਹ ਤਾਂ ਦੇਖੋ ਕੰਮ ਟਾਈਮ ਦੇ ਵਿੱਚੋਂ ਟਾਈਮ ਕੱਢਣਾ ਪੈਂਦਾ ਜੀ। ਕਈ ਵਾਰ ਸਾਨੂੰ ਰਾਤ ਨੂੰ ਬਾਰਾਂ ਬਾਰਾਂ ਵੀ ਵੱਜ ਜਾਂਦੇ ਨੇ। ਪੂਰਾ ਟੀਮ ਵਰਕ ਰੱਖ ਕੇ ਫਿਰ ਅਸੀਂ ਵੀਡੀਓ ਬਣਾਉਂਦੇ ਹਾਂ, ਫਿਰ ਉਹਦੀ ਸੈਟਿੰਗ ਕਰਨੀ, ਇਹਦੇ ਕੰਮ ਦੇ ਵਿੱਚ ਮਿਹਨਤ ਬਹੁਤ ਆ ਰਹੀ ਹੈ।
ਨੂੰ? ਜਿਹੜੀ ਤੁਸੀਂ ਆਹ ਵੀਡੀਓ ਵਗੈਰਾ ਬਣਾਉਂਦੇ ਹੋ, ਸਾਰੀ ਟੀਮ ਵਰਕ ਇਕੱਠੀ ਹੋ ਕੇ ਕਰਦੀ ਆ। ਜਿਹੜੀ ਟੀਮ ਆ ਤੁਹਾਡੀ, ਉਹ ਜਿਹੜਾ ਤੁਹਾਡਾ ਪ੍ਰੋਫੈਸ਼ਨ ਆ, ਉਹ ਸਾਰਿਆਂ ਦਾ ਇੱਕੋ ਕੰਮ ਆ ਜਾਂ ਕਿੱਦਾਂ ਜੀ?
ਨਹੀਂ, ਬਾਕੀ ਸਭ ਅਲੱਗ-ਅਲੱਗ ਫੀਲਡ 'ਚੋਂ ਨੇ ਜੀ।
ਤੇ ਜਿੰਨੀਆਂ ਵੀ ਤੁਸੀਂ ਵੀਡੀਓ ਤਿਆਰ ਕਰ ਲੈਂਦੇ ਹੋ, ਉਹਦੇ ਵਿੱਚ ਫਿਰ ਉਹਨੂੰ ਮਤਲਬ ਤਿਆਰ ਕੌਣ ਕਰਦਾ ਐਂਡ ਤੇ, ਮਤਲਬ ਫਾਈਨਲ ਟੱਚ ਕਿੱਦਾਂ ਦਿੰਦੇ?
ਫਾਈਨਲ ਟੱਚ ਤਾਂ ਪੂਰੀ ਟੀਮ ਹੀ ਕਰਦੀ ਹੈ ਜੀ। ਪੂਰੀ ਟੀਮ ਹੀ ਮਿਲ ਕੇ ਫਿਰ ਦੇਖ ਕੇ ਬਣਾਉਂਦੇ ਆ, ਟੀਮ ਹੀ ਫਾਈਨਲ ਕਰਦੀ ਆ।
ਤੇ ਜਿਹੜੀਆਂ ਤੁ- ਕਰਨਵੀਰ ਜੀ, ਜਿਹੜੀਆਂ ਤੁਹਾਡੀ ਵੀਡੀਓਜ਼ ਆ ਰਹੀਆਂ ਨੇ, ਉਹ ਕਿਸ ਆਧਾਰ ਤੇ ਹੁੰਦੀਆਂ ਤੁਹਾਡੀਆਂ ਵੀਡੀਓ?
ਲਾਡੀ ਜੀ, ਸਾਡੇ ਵੀਡੀਓ ਪਰਿਵਾਰਕ ਹੁੰਦੇ ਨੇ ਅਤੇ ਅੱਗੇ ਵੀ ਜੋ ਅਸੀਂ ਵੀਡੀਓ ਬਣਾਵਾਂਗੇ ਪਰਿਵਾਰਕ ਹੀ ਬਣਾਉਣਗੇ ਨੇ, ਜਿਹੜਾ ਸਾਰਾ ਇਕੱਠਾ ਪਰਿਵਾਰ ਬੈਠ ਕੇ ਦੇਖ ਸਕੇ। ਅਤੇ ਅਸੀਂ ਇਸ ਵਿਸ਼ੇ 'ਤੇ ਹੀ ਅੱਗੇ ਕੰਮ ਕਰਾਂਗੇ, ਇਸ ਤੋਂ ਬਾਹਰ ਨਹੀਂ ਜਾਂਦੇ। ਅਤੇ ਜਿਹੜੀ ਸਾਡੀ ਵੈਬ ਸੀਰੀਜ਼ ਹੈ ਸ਼ਾਮ ਨੂੰ ਆ ਰਹੀ ਹੈ, ਮੈਂ ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹੂੰਗਾ ਕਿ ਉਹ ਜ਼ਰੂਰ ਦੇਖਿਓ ਅਤੇ ਜੋ ਉਸ ਵਿੱਚ ਗਲਤੀ ਹੋ ਗਈ ਤਾਂ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ।
ਧੰਨਵਾਦ ਆ ਜੀ ਜਿਹੜੇ ਸਾਡੇ ਨਾਲ ਜੁੜੇ। ਠੀਕ ਹੈ ਜੀ। ਤੇ ਜਿਹੜੀ ਵੈਬ ਸੀਰੀਜ਼ ਅੱਜ ਸ਼ਾਮ ਨੂੰ ਪੰਜ ਵਜੇ ਰਿਲੀਜ਼ ਹੋ ਰਹੀ ਹੈ, ਉਹ ਸਾਰਿਆਂ ਨੇ ਦੇਖਣੀ ਹੈ ਤੇ ਸਾਰੇ ਦੇਖ ਕੇ ਉਹਦੇ ਤੇ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਸਾਡਾ ਜਿਹੜਾ ਕੰਮ ਆ ਉਹ ਕਿੱਦਾਂ ਦਾ ਲੱਗਿਆ ਸਾਰਿਆਂ ਨੂੰ। ਤੇ ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ। ਜਿਨ੍ਹਾਂ ਨੇ ਕਰਿਆ ਹੋਇਆ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਆ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।